ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਭਾਈ ਮਨੀ ਸਿੰਘ ਜੀ ਇੱਕ ਸਿੱਧਕੀ ਸਿੱਖ, ਧਰਮੀ ਮਹਾਂਪੁਰਸ਼, ਵਿਦਵਾਨ, ਤਪਸਵੀ, ਉੱਚ ਕੋਟੀ ਦੇ ਲਿਖਾਰੀ ਤੇ ਗੁਰਮਤਿ ਦੇ ਪ੍ਰਸਿੱਧ ਕਥਾਕਾਰ ਤੇ ਅਦੁੱਤੀ ਸ਼ਹਾਦਤ ਦੇਣ ਵਾਲੇ ਸੀ। ਉਹ ਬਚਪਨ ਸਮੇਂ ਤੋਂ ਹੀ ਧਰਮ ਪ੍ਰਤੀ ਬਹੁਤ ਰੁਚੀ ਰੱਖਦੇ ਸੀ। ਤੇਰਾਂ ਸਾਲਾਂ ਦੀ ਉਮਰ ਵਿੱਚ ਹੀ ਭਾਈ ਮਨੀ ਸਿੰਘ, ਜਿਨ੍ਹਾਂ ਦਾ ਪਹਿਲਾ ਨਾਂ ਭਾਈ ਮਨੀ ਰਾਮ ਜਾਂ ਮਣੀਆਂ ਦੱਸਿਆ ਜਾਂਦਾ ਹੈ, ਉਹ ਗੁਰੂ ਹਰਰਾਏ ਸਾਹਿਬ ਜੀ ਦੇ ਦਰਸ਼ਨ ਕਰਨ ਆਏ ਤੇ ਦੋ ਸਾਲ ਉੱਥੇ ਹੀ ਸੇਵਾ ਤੇ ਨਾਮ ਸਿਮਰਨ 'ਚ ਜੁੜੇ ਰਹੇ। ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਸੇਵਾ ਵਿੱਚ ਵੀ ਰਹੇ। ਫਿਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਨਾਲ ਜੁੜੇ ਰਹੇ। ਗੁਰੂ ਤੇਗ ਬਹਾਦਰ ਜੀ ਦੀ ਦਿੱਲੀ ਵਿੱਚ ਹੋਈ ਸ਼ਹਾਦਤ ਸਮੇਂ ਉਹ ਗੋਬਿੰਦ ਰਾਏ ਜੀ ਦੇ ਨਾਲ ਰਹੇ। ਸੇਵਾ ਸਿੰਘ ਕਵੀ ਸ਼ਹੀਦ ਲਿਬਾਸ ਵਿੱਚ ਇਉਂ ਲਿਖਦੇ ਨੇ: ਆਯੂ ਪੈਂਤੀ ਵਰਖ ਕੀ ਮਣੀ ਸਿੰਘ ਕੀ ਆਏ, ਲਿਖੇ ਲਿਖਾਏ ਪੋਥੀਆਂ ਮਨ ਮਹਿ ਬਹੁ ਪਛਤਾਏ। ਭਾਈ ਮਨੀ ਸਿੰਘ ਨੇ ਪੈਂਤੀ ਵਰ੍ਹਿਆਂ ਦੀ ਉਮਰ ਵਿੱਚ ਪੋਥੀਆਂ ਲਿਖਣ ਦਾ ਕੰਮ ਸ਼ੁਰੂ ਕਰ ਦਿੱਤਾ। ਗਿਆਨੀ ਗਿਆਨ ਸਿੰਘ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਬਵੰਜਾ ਕਵੀਆਂ ਵਿੱਚ ਭਾਈ ਮਨੀ ਸਿੰਘ ਦੀ ਗਿਣਤੀ ਵੀ ਦੱਸੀ ਹੈ। ਕਵੀ ਬਵੰਜਾ ਥੇ ਗੁਰੂ ਪਾਸ, ਉਨਮੇਂ ਗਾਨਾ ਇਨਕੀ ਕਾਸ। ਜਦੋਂ ਗੁਰੂ ਗੋਬਿੰਦ ਸਿੰਘ ਜੀ ਪਾਉਂਟਾ ਸਾਹਿਬ ਦੀ ਧਰਤੀ ਤੇ ਗਏ, ਉੱਥੋਂ ਕਪਾਲ ਮੋਚਨ ਗਏ ਤੇ ਫਿਰ ਅਨੰਦਪੁਰ ਸਾਹਿਬ ਵਾਪਿਸ ਆਏ ਸੀ, ਤਾਂ ਇਸ ਸਾਰੇ ਸਫ਼ਰ ਦੌਰਾਨ ਭਾਈ ਮਨੀ ਸਿੰਘ ਜੀ ਵੀ ਗੁਰੂ ਜੀ ਦੇ ਨਾਲ ਹੀ ਸੀਗੇ। ਕਹਿੰਦੇ ਨੇ ਕਿ ਕਹਿਲੂਰ ਦੇ ਰਾਜਾ ਭੀਮ ਚੰਦ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਸੰਕਟ ਸਮੇਂ ਸਹਾਇਤਾ ਮੰਗੀ ਸੀ। ਸੰਨ ਸੋਲਾਂ ਸੌ ਨੱਬੇ ਨੂੰ ਗੁਰੂ ਸਾਹਿਬ ਰਾਜੇ ਭੀਮ ਚੰਦ ਦੀ ਸਹਾਇਤਾ ਕਰਨ ਲਈ ਨਦੌਣ ਗਏ ਤਾਂ ਭਾਈ ਮਨੀ ਸਿੰਘ ਜੀ ਵੀ ਨਾਲ ਹੀ ਗਏ ਸੀ ਤੇ ਫਿਰ ਸ੍ਰੀ ਅਨੰਦਪੁਰ ਸਾਹਿਬ ਵਾਪਿਸ ਪਰਤਣ ਤੇ ਸੰਨ ਸੋਲਾਂ ਸੌ ਇਕਾਨਵੇਂ ਵਾਲੀ ਵਿਸਾਖੀ ਵਾਲੇ ਦਿਨ ਭਾਈ ਮਨੀ ਸਿੰਘ ਨੂੰ ਗੁਰੂ ਦਰਬਾਰ ਦੀ ਦੀਵਾਨਗੀ ਬਖਸ਼ਿਸ਼ ਕੀਤੀ ਸੀ। ਸੰਨ ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਨੂੰ ਜਦ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤਾਂ ਭਾਈ ਮਨੀ ਸਿੰਘ ਨੇ ਆਪਣੇ ਭਰਾਵਾਂ ਤੇ ਪੰਜ ਪੁੱਤਰਾਂ ਸਮੇਤ, ਜਿਨ੍ਹਾਂ ਦੇ ਨਾਂ ਭਾਈ ਬਚਿੱਤਰ ਸਿੰਘ, ਭਾਈ ਉਦੈ ਸਿੰਘ, ਭਾਈ ਅਨੇਕ ਸਿੰਘ, ਭਾਈ ਅਜਬ ਸਿੰਘ ਤੇ ਭਾਈ ਅਜਾਇਬ ਸਿੰਘ ਸੀ, ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਤੇ ਉਹ ਮਨੀ ਰਾਮ ਤੋਂ ਮਨੀ ਸਿੰਘ ਹੋਏ। ਗੁਰੂ ਗੋਬਿੰਦ ਸਿੰਘ ਜੀ ਦੇ ਆਦੇਸ਼ ਤੇ ਭਾਈ ਮਨੀ ਸਿੰਘ ਪੰਜ ਸਿੰਘਾਂ ਸਮੇਤ ਭਭੂਤ ਸਿੰਘ, ਗੁਲਜ਼ਾਰ ਸਿੰਘ, ਕੋਇਰ ਸਿੰਘ, ਦਾਨ ਸਿੰਘ, ਕੀਰਤ ਸਿੰਘ ਤੇ ਗੁਰੂ ਘਰ ਦੀ ਸੰਗਤ ਨਾਲ ਅੰਮ੍ਰਿਤਸਰ ਸੇਵਾ ਦੀ ਸੰਭਾਲ ਲਈ ਪਹੁੰਚੇ ਤੇ ਸ੍ਰੀ ਦਰਬਾਰ ਸਾਹਿਬ ਦੇ ਤੀਜੇ ਮੁੱਖ ਗ੍ਰੰਥੀ ਵਜੋਂ ਉਹਨਾਂ ਨੇ ਸੇਵਾ ਸੰਭਾਲੀ।
ਅੰਮ੍ਰਿਤਸਰ ਵਿਖੇ ਹੀ ਉਹਨਾਂ ਨੂੰ ਚਾਰ ਸਾਹਿਬਜ਼ਾਦਿਆਂ, ਮਾਤਾ ਗੁਜਰੀ ਜੀ ਤੇ ਆਪਣੇ ਪੰਜ ਪੁੱਤਰਾਂ ਦੇ ਸ਼ਹੀਦ ਹੋਣ ਦੀ ਖ਼ਬਰ ਮਿਲੀ। ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਪਾਪੀਆਂ ਨੂੰ ਬਣਦੀਆਂ ਸਜ਼ਾਵਾਂ ਦਿੱਤੀਆਂ, ਪਰ ਇਹਨਾਂ ਦੀ ਸ਼ਹੀਦੀ ਤੋਂ ਬਾਅਦ ਹਕੂਮਤ ਦੀਆਂ ਕਾਰਵਾਈਆਂ ਸਿੱਖਾਂ 'ਤੇ ਵਧਦੀਆਂ ਗਈਆਂ, ਜਿਸ ਕਾਰਨ ਅੰਮ੍ਰਿਤਸਰ ਸਾਹਿਬ ਵਿਖੇ ਦੀਵਾਲੀ ਮੇਲਾ ਲੱਗਣਾ ਵੀ ਬੰਦ ਹੋ ਗਿਆ। ਭਾਈ ਮਨੀ ਸਿੰਘ ਨੇ ਸਤਾਰਾਂ ਸੌ ਅਠੱਤੀ ਵਿੱਚ ਲਾਹੌਰ ਦੇ ਗਵਰਨਰ ਨੂੰ ਇੱਕ ਚਿੱਠੀ ਲਿਖ ਕੇ ਸ੍ਰੀ ਹਰਿਮੰਦਰ ਸਾਹਿਬ 'ਚ ਦੀਵਾਲੀ ਦੇ ਸਮਾਗਮ ਦੀ ਆਗਿਆ ਮੰਗੀ। ਇਹ ਆਗਿਆ ਇਸ ਸ਼ਰਤ 'ਤੇ ਦਿੱਤੀ ਗਈ ਕਿ ਭਾਈ ਮਨੀ ਸਿੰਘ ਮੇਲੇ ਤੋਂ ਬਾਅਦ ਪੰਜ ਹਜ਼ਾਰ ਰੁਪਏ ਸਰਕਾਰ ਨੂੰ ਜਜ਼ੀਆ ਦੇਵੇ। ਕਈ ਵਿਦਵਾਨਾਂ ਨੇ ਇਹ ਰਕਮ ਦਸ ਹਜ਼ਾਰ ਵੀ ਲਿਖੀ ਹੈ। ਭਾਈ ਮਨੀ ਸਿੰਘ ਨੇ ਵੱਡੀ ਗਿਣਤੀ 'ਚ ਸੰਗਤ ਨੂੰ ਸੱਦੇ ਪੱਤਰ ਭੇਜੇ। ਸਿੱਖਾਂ 'ਤੇ ਹਮਲੇ ਦੀ ਨੀਅਤ ਨਾਲ ਗਵਰਨਰ ਨੇ ਅੰਮ੍ਰਿਤਸਰ ਅਮਨ ਅਮਾਨ ਦਾ ਬਹਾਨਾ ਲਾ ਕੇ ਦੀਵਾਨ ਲਖਪਤ ਰਾਏ ਦੀ ਅਗਵਾਈ ਹੇਠ ਫੌਜ ਨੇ ਰਾਮ ਤੀਰਥ ਵਿਖੇ ਡੇਰਾ ਲਾ ਲਿਆ ਤੇ ਮੇਲੇ ਵਾਲੇ ਦਿਨ ਹੀ ਅੰਮ੍ਰਿਤਸਰ ਲਈ ਰਵਾਨਾ ਹੋਣਾ ਸੀ। ਜਦ ਇਸ ਬਾਰੇ ਭਾਈ ਸਾਹਿਬ ਨੂੰ ਪਤਾ ਲੱਗਾ ਤਾਂ ਉਹਨਾਂ ਸੰਗਤ ਨੂੰ ਅੰਮ੍ਰਿਤਸਰ ਆਉਣ ਤੋਂ ਰੋਕ ਦਿੱਤਾ। ਭਾਈ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਕਿਹਾ ਗਿਆ ਕਿ ਰਕਮ ਅਦਾ ਕਰੋ ਜਾਂ ਇਸਲਾਮ ਕਬੂਲੋ ਤੇ ਜਾਂ ਮੌਤ ਲਈ ਤਿਆਰ ਹੋ ਜਾਓ। ਭਾਈ ਸਾਹਿਬ ਨੇ ਕਿਹਾ ਕਿ ਤੁਸੀਂ ਮੇਲਾ ਤਾਂ ਲੱਗਣ ਨਹੀਂ ਦਿੱਤਾ, ਫਿਰ ਰਕਮ ਕਿਸ ਗੱਲ ਦੀ? ਗਵਰਨਰ ਨੇ ਕਾਜ਼ੀ ਮੁਫਤੀ ਨੂੰ ਪੁੱਛਿਆ ਕਿ ਇਹੋ ਜਿਹੇ ਸਿੱਖ ਨੂੰ ਕੀ ਸਜ਼ਾ ਦੇਣੀ ਚਾਹੀਦੀ ਹੈ? ਕਾਜ਼ੀ ਨੇ ਕਿਹਾ ਕਿ ਬੰਦ-ਬੰਦ ਕੱਟ ਕੇ ਮਾਰਨਾ ਸ਼ਰ੍ਹਾ ਦਾ ਹੁਕਮ ਹੈ। ਗਵਰਨਰ ਤੋਂ ਇਹੀ ਹੁਕਮ ਸੁਣ ਕੇ ਭਾਈ ਮਨੀ ਸਿੰਘ ਨੂੰ ਜੱਲਾਦ ਲਾਹੌਰ ਦੇ ਨਿਸਾਖ ਚੌਕ ਵੱਲ ਲੈ ਗਏ। ਜੱਲਾਦ ਬੰਦ-ਬੰਦ ਕੱਟਣ ਲਈ ਜਦ ਗੁੱਟ 'ਤੇ ਨਿਸ਼ਾਨਾ ਰੱਖਿਆ ਤਾਂ ਭਾਈ ਸਾਹਿਬ ਨੇ ਕਿਹਾ ਕਿ ਤੈਨੂੰ ਬੰਦ-ਬੰਦ ਕੱਟਣ ਦਾ ਹੁਕਮ ਹੋਇਆ। ਭਾਈ ਰਤਨ ਸਿੰਘ ਭੰਗੂ ਲਿਖਦੇ ਹੈ, ਪਹਿਲੀ ਉਂਗਲੀਓਂ ਪੋਟੇ ਕਟਾਏ, ਫਿਰ ਮੱਧ ਗੰਢੋਂ ਬੰਦ ਛੁਡਾਏ, ਫਿਰ ਉਂਗਲੀ ਤੇਈ ਵਾਰ ਕਟਾਈ, ਫਿਰ ਪਹੁੰਚੇ ਸੋ ਵੀਣੀ ਛੁਡਾਈ, ਚੰਡਾਲ ਚਾਏ ਫਿਰ ਮੋਢਿਓਂ ਲਹਾਈ, ਮਨੀ ਸਿੰਘ ਦੇਈ ਕੂਹਣੀ ਅੜਾਈ, ਕੂਹਣੀ ਕਟਾਏ ਫਿਰ ਮੋਢਿਓਂ ਲਹਾਈ, ਸੱਜੀ ਕਟਾਏ ਫਿਰ ਖੱਬੀ ਫੜਾਈ। ਤਿਮਹੀ ਪੋਟਿਓਂ ਬੰਦ ਕਟਾਇਓ, ਗਟ ਗਟ ਉਂਗਲ ਗੂਠੋ ਵਢਾਇਓ, ਸੱਜੀ ਤਿਮ ਖੱਬੀ ਕਟੀ ਤੋ ਦੀਨੋ ਚਰਨ ਚਲਾਏ, ਤਿਮ ਪੋਟੇ ਪੈਰਨ ਕਟੇ ਤਿਮ ਗਲਮਿਓ ਗੋਡੇ ਕਟਾਏ। ਤੇ ਇਸ ਤਰ੍ਹਾਂ ਭਾਈ ਮਨੀ ਸਿੰਘ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ। ਦੇਹੀ ਕਿਸ ਕੀ ਬਾਪਰੀ ਸਿੱਖੀ ਸੇ ਸਾਬਤ ਹੋਏ, ਦੇਹ ਤੋ ਆਵਣ ਜਾਣ ਹੈ ਸਿੱਖੀ ਲਵੇ ਕਬ ਕੋਏ। ਇਸ ਤਰ੍ਹਾਂ ਭਾਈ ਮਨੀ ਸਿੰਘ ਨੇ ਸਿੱਖੀ ਨੂੰ ਕੇਸਾਂ ਸੁਆਸਾਂ ਸੰਗ ਨਿਭਾਇਆ ਤੇ ਉਹਨਾਂ ਦੀ ਇਸ ਮਹਾਨ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ। ਧੰਨਵਾਦ ਜੀ।